ਆਸ਼ਿਕੀ ਮੈਂ ਬੇਬੀ, ਦੁਨੀਆਦਾਰੀ ਸਭ ਭੁੱਲ ਗਿਆ। ਕੈਸਨੋਵਾ ਬॉय ਤੇਰੇ ਲੱਕ ਦੇ ਇਸ਼ਾਰੇ ਤੇ ਡੁੱਲ ਗਿਆ।
Punjabi Crowd channel ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ। yo yo honey singh ਦੇ ਫੈਨਸ ਲਈ ਖੁਸ਼ੀ ਦੀ ਖਬਰ ਹੈ ਕਿ yo yo honey singh ਦਾ ਜਲਦ ਫੇਮਸ ਟਰੈਕ 1000 ਮਾਈਲਸ, ਜੋ ਕਿ 10 ਸਾਲ ਪਹਿਲਾਂ ਦੇਸੀ ਕਲਾਕਾਰ ਐਲਬਮ ਵਿੱਚ ਆਇਆ ਸੀ ਤੇ ਟੀ ਸੀਰੀਜ਼ ਦੇ ਬੈਨਰ ਹੇਠ ਰਿਲੀਜ਼ ਕੀਤਾ ਗਿਆ ਸੀ, ਉਸ ਗਾਣੇ ਦੀ yo yo honey singh ਨੇ ਹਾਲ ਹੀ ਵਿੱਚ ਵੀਡੀਓ ਸ਼ੂਟ ਕੀਤੀ ਹੈ ਤੇ ਵੀਡੀਓ ਮਿਹੀਰ ਗੁਲਾਟੀ ਦੁਆਰਾ ਡਾਇਰੈਕਟ ਕੀਤੀ ਗਈ ਹੈ। ਦੱਸ ਦਈਏ ਕਿ ਇਸ ਗਾਣੇ ਦੇ ਆਡੀਓ ਟਰੈਕ ਤੇ 10 ਸਾਲ ਪਹਿਲਾਂ 17 ਮਿਲੀਅਨ ਵਿਊਜ਼ ਨੇ। ਲੋਕ ਇਸ ਗਾਣੇ ਨੂੰ ਅੱਜ ਵੀ ਸੁਣਦੇ ਨੇ ਤੇ ਗੱਡੀਆਂ ਕਾਰਾਂ ਵਿੱਚ ਇਹ ਟਰੈਕ ਅੱਜ ਵੀ ਸੁਣਿਆ ਜਾਂਦਾ ਹੈ। ਦੱਸ ਦਈਏ ਕਿ yo yo honey singh ਦਾ ਮਿਲੀਅਨਾਇਰ ਟੂਰ ਚੱਲ ਰਿਹਾ ਸੀ, ਉਸ ਵੇਲੇ ਇਸ ਗਾਣੇ ਦੇ ਵੀਡੀਓ ਦੀ ਫੈਨਸ ਵੱਲੋਂ ਡਿਮਾਂਡ ਕੀਤੀ ਜਾ ਰਹੀ ਸੀ। ਉਸ ਟਾਈਮ yo yo honey singh ਨੇ ਖੁਦ ਵੀ ਪੁੱਛਿਆ ਸੀ ਕਿ ਜੇਕਰ ਇਸ ਗਾਣੇ ਦੀ ਮਿਊਜ਼ਿਕ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰੋ ਟੀ ਸੀਰੀਜ਼ ਨੂੰ, ਤਾਂ ਜੋ ਇਸ ਗਾਣੇ ਦੀ ਵੀਡੀਓ ਉਹ ਪੋਸੀਬਲ ਕਰ ਸਕਣ।
मेरी एल्बम आई थी देसी कलाकार, उसमें एक गाना था जिसका वीडियो नहीं बन पाया क्योंकि मैं शट डाउन हो गया था, मेरा कंप्यूटर सिस्टम शट डाउन हो गया था। 1000 माइल्स, किस किस को 1000 माइल्स का वीडियो चाहिए? टी सीरीज को मैसेज करो, मिस्टर भूषण कुमार को मैसेज करो। We want 1000 miles. All right, definitely. We're gonna do the video of 1000 miles very soon.
Yo yo honey Singh ਨੇ ਹਾਲ ਹੀ ਵਿੱਚ ਸਟੋਰੀ ਪਾਈ ਤੇ ਦੱਸਿਆ, "Completing the pending chapter of my life, most awaited 1000 miles starring Mandy Takhar. It's not just a song, it's my life. #DesiKalakar." Yo yo Honey Singh ਇੱਕ ਅਜਿਹੇ ਕਲਾਕਾਰ ਨੇ ਜਿਨ੍ਹਾਂ ਦੇ ਟਰੈਕਸ ਐਵਰਗ੍ਰੀਨ ਹੁੰਦੇ ਨੇ ਤੇ ਲੋਕ ਰਿਪੀਟ ਤੇ ਸੁਣਦੇ ਨੇ। ਦੱਸ ਦਈਏ ਕਿ ਹਨੀ ਸਿੰਘ ਦਾ 1000 ਮਾਈਲਸ ਟਰੈਕ ਲਿਲ ਗੁਰੂ ਅਤੇ yo yo honey singh ਦੁਆਰਾ ਲਿਖਿਆ ਗਿਆ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਇਸ ਗਾਣੇ ਦੀ ਮਿਊਜ਼ਿਕ ਵੀਡੀਓ ਅਫੀਸ਼ੀਅਲ ਰਿਲੀਜ਼ ਕੀਤੀ ਜਾਊਗੀ। ਤੁਹਾਨੂੰ ਕਿੰਨੀ ਕੁ ਉਡੀਕ ਹੈ ਇਸ ਗਾਣੇ ਦੀ, ਵੀਡੀਓ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਅਜਿਹੀ ਅਪਡੇਟਸ ਲਈ ਪੰਜਾਬੀ ਕਰਾਊਡ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।